ਬਗਲਾ ਰਾਏ ਦੀ ਧਰਤੀ ਵਾਲਾ ਕਬੱਡੀ ਪਾਉਣ ਲਈ ਪਹੁੰਚ ਚੁੱਕਾ ਹੈ ਕਿ ਮੈਂ ਕੀ ਹੋਣਾ, ਕਿੱਥੇ ਭਲਵਾਨ ਰੱਜਦੇ। ਓਏ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਕਹਿੰਦੇ ਨਾ ਪੜਾਕੂ ਮੂਹਰੇ ਕਦੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਉਹ ਦਿੰਦੇ ਸੋਹਣਿਆ, ਕਹਿੰਦੇ ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਵਾਕਿਆ ਕਹਿੰਦੇ ਗੱਲਾਂ ਚੱਲੀਆਂ, ਕਹਿੰਦੇ ਮਾਵਾਂ ਦੀਆਂ ਛਾਤੀਆਂ ਦੇ ਵਿੱਚੋਂ ਜਿਹੜੀ ਦਲੇਰੀ ਮਿਲਦੀ ਰਾਜੂ, ਉਹ ਕਹਿੰਦੇ ਹੋਰ ਕਿਤੇ ਨਹੀਂ ਮਿਲਦੀ। ਜਿਹਨੇ ਮਾਂ ਦਾ ਦੁੱਧ ਪੀਤਾ ਹੁੰਦਾ ਫਿਰ ਕਹਿੰਦੇ ਉਹਦੀਆਂ ਗੱਲਾਂ ਹੁੰਦੀਆਂ।
ਬਿਲਕੁਲ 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 ਗੋਪਾਲਾ ਸਾਹਿਬ।
ਪਰ ਇਧਰਲੇ ਪਾਸੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਉਹ ਗਾਲਾ ਵਧਿਆ ਹੋਇਆ ਤੇ ਲੈ ਵੀ ਦੁਬਲੀ ਵਾਲੇ ਜੇ ਤੂੰ ਜੱਫਾ ਲਾਉਣਾ ਤੇ ਗੱਲ ਬਣ ਜੂ। ਪਰ ਆਹ ਵੀ ਮੁੰਡਾ ਕਹਿੰਦੇ ਬਘੇਲ ਸਿੰਘ ਖੇਡ ਗਰਾਊਂਡ ਦੇ ਵਿੱਚ, ਉਹ ਗੁਰੂ ਦਾ ਖਾਲਸਾ, ਉਹ ਗੁਰੂ ਦਾ ਖਾਲਸਾ, ਉਹ ਜੱਫਾ ਲਾਉ। ਇੱਕ ਨਾ ਤਾੜੀ, ਇੱਕ ਨਾ ਤਾੜੀ ਲਾ ਦਿਓ ਮੇਰੇ ਭਰਾ। ਕਹਿੰਦੇ ਜਿਹਨੂੰ ਪਿਤਾ ਮਿਲ ਜਾਵੇ ਕਲਗੀ ਧਰ ਵਰਗਾ, ਉਹ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ? ਉਹ ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਲੈ ਵੀ ਸ਼ਿੰਦਿਆ, ਕਰੋ ਨੌਜਵਾਨਾਂ ਗੱਲ।
ਲਓ ਸਾਹਮਣੇ ਕਹਿੰਦੇ ਪਵਿੱਤਰ ਧਰਤੀ ਦੀ ਗੱਲ ਕੀਤੀ ਗਈ ਹੈ। ਲਓ ਸਾਹਮਣੇ ਨੌਜਵਾਨ ਕਹਿੰਦੇ ਜੱਪ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੈ, ਅੱਗੇ ਵੱਲ ਵਧਿਆ ਹੈ ਤੇ ਸਰਪ੍ਰੀਤ ਨਾਲ ਟੱਕਰ ਹੈ।
ਓ my God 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 God, no tension.
happy Sarpreet ਜੱਪ ਕਹਿੰਦਾ ਮਾਰਨੀਆਂ ਦੇ ਪੋਲੇ ਪੋਲੇ ਮਾਰੇ।
ਪੋਲੇ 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 ਮਾਰ। ਇਧਰਲੇ ਪਾਸੇ ਸਵਰਗੀ ਸਰਦਾਰ ਸ਼ਪੇਖ ਸਿੰਘ ਜੀ, ਉਹਨਾਂ ਦਾ ਪੁੱਤਰ ਬਿੰਦਰ, ਸਾਡੀ ਮਾਸੀ ਦਾ ਪੁੱਤਰ, ਵੱਡੇ ਮਾਨ ਤੇ ਸਨਮਾਨ ਆ ਗਏ, ਵੱਡਾ ਧੰਨਵਾਦ।
ਏ ਏ ਏ ਏ ਓ ਮਾਈ ਗॉड।
ਪਰ ਉਧਰਲੇ ਪਾਸੇ ਮੁੰਡਾ ਆਉ ਗਿਆ, ਆਉ ਗਿਆ। ਓਏ ਉਹਨਾਂ ਢਾਡਾ ਢਾਇਆ ਤੇ ਨਾਨਕ ਸੁੱਕਾ ਨਾ ਜਾਵੇ, ਉਹ ਨਾਨਕ ਸੁੱਕਾ ਨਾ ਜਾਵੇ।
ਜੇ ਇੱਕ ਸੈਕਿੰਡ ਵੀ ਲੱਤ ਦਾ ਹੋਕਾ ਨਾ ਮਾਰਦਾ ਤੇ ਕੰਮ ਖਰਾਬ ਹੋ ਗਿਆ।
ਨਾਨਕ ਕਹਿੰਦੇ ਬੁੜਕ ਬੁੜਕ ਕੇ ਕਬੱਡੀਆਂ ਪਾਉਂਦਾ ਮੇਰੇ ਵੀਰੋ। ਨਾਨਕ ਕਹਿੰਦੇ ਬੁੜਕ ਬੁੜਕ ਕੇ ਕਬੱਡੀਆਂ ਪਾਉਂਦਾ। ਕੈਰਾਂ ਵਾਲਿਆ, ਹੁਣ ਤਾਂ ਕੁਝ ਕਰਨਾ ਪੈਣਾ, ਜਾਂ ਛੱਡ ਰਾਜੇ ਨੂੰ, ਜਾਂ ਛੱਡ ਰਾਜੇ ਨੂੰ ਤੇ ਜਾਂ ਛੱਡ ਛੱਡ ਨਵੇਂ ਪਿੰਡੀਏ ਨੂੰ। ਪਰ ਇਧਰਲੇ ਪਾਸੇ ਮੇਰੇ ਖਿਆਲ ਡਬਲ ਟੱਚ ਦਾ ਇਸ਼ਾਰਾ, ਪੁਆਇੰਟ ਰੇਡਰ ਦਾ।
Double touch.
ਅਗਲੀ ਰੇਡ ਤੇ ਛਿੰਦਿਆ, ਆ ਜਾ ਮੇਰਾ ਵੀਰ।
ਲਓ ਸਾਹਮਣੇ ਕਹਿੰਦੇ ਰੇਡ ਪਾਉਣ ਲਈ ਇਸ ਵੇਲੇ ਓਏ ਮੱਖਣ ਸੰਧੂ ਹੁਣਾਂ ਦਾ ਚਹੇਤਾ ਆਈ ਬਣ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੈ। ਇਹ ਕਹਿੰਦੇ ਦੁੱਲਾ ਮੱਖੀ ਵਾਲਾ ਹੈ। ਇਹਦਾ ਯਾਰ ਵੀ ਪੁੱਜਿਆ ਹੈ। ਇਹ ਕਹਿੰਦਾ ਨਾ ਮੇਰਾ ਯਾਰ ਨਹੀਂ, ਮੇਰਾ ਤਾਂ ਭਰਾ ਆ। ਉਹ ਬਿੱਲਾ ਵੀਰ ਨੇ, ਏਸੀ ਹੁਣੀ ਵੀਰ ਨੇ ਸਾਡੇ, ਬਾਬੀ ਹੁਣੀ ਵੀਰ। ਪਰ ਸਾਹਮਣੇ ਜਦੋਂ ਬਗਾਨੇ ਪੁੱਤਾਂ ਦਾ ਜੱਬ ਪੈਂਦੇ ਆ ਨਾ, ਉਦੋਂ ਐਂ ਹੀ ਬਣਦਾ ਹੈ।
ਉਹ ਬਾਹਰ ਨਿਕਲ ਗਿਆ, ਬਾਹਰ ਨਿਕਲ ਗਿਆ ਵਿਚਾਰਾ।
ਉਦੋਂ ਏਦਾਂ ਹੀ ਹੋ ਜਾਂਦਾ। ਤੇ ਡਾਕਟਰ ਭਗਤ ਸਿੰਘ ਧਾਰੀ ਵਾਲੇ ਵੀ ਭਰਾ ਸਾਡਾ ਲਾਈਵ ਜੁੜਿਆ, ਵੱਡਾ ਧੰਨਵਾਦ ਕਰਾਂਗੇ ਭਰਾ ਦਾ।
ਨਿਕਲ ਗਿਆ ਸੀ ਪਰ ਬਾਹਰ ਨਿਕਲ ਗਿਆ। ਕਮਾਲ ਹੋ ਗਈ ਆ।
ਲੈ ਵੀ ਹੁਣ ਕੀ ਬਣ ਗਿਆ? ਕੁਛ ਰੌਲੇ ਗੋਲੇ, ਕੁਝ ਸ਼ਿਕਵੇ, ਤੇ ਲੈ ਵੀ ਗੁਰਬਾਗ ਸਿਆ, ਸ਼ਿਕਵੇ ਸ਼ਿਕਵੇ ਦੂਰ ਕਰ ਦਈਏ, ਕਹਿ ਦਈਏ ਚਮਕਾਰ ਨੂੰ ਆਪਾਂ ਥੋੜਾ ਜਿਹਾ ਵੇਖ ਚੱਕ ਕੇ ਮੇਰੇ ਵੀਰੋ, ਕਿਉਂਕਿ ਦੋਵੇਂ ਟੀਮਾਂ ਕਹਿ ਲਈਏ ਕਿ ਆਪੋਜ਼ਿਟ ਖੇਡਣ ਦੀਆਂ।
ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਹੁਣ। ਢੇਰੀ ਉਹ ਆ ਤੇ ਲੰਘ ਇਧਰੋਂ ਗਿਆ ਇਹ।
ਇੱਕ ਪਾਸੇ ਗੁਰਲਾਲ ਦੀ ਟੀਮ ਆ ਤੇ ਇੱਕ ਪਾਸੇ ਮੰਮਣ ਕੇ ਵਾਲੇ ਕਹਿੰਦੇ ਮੁੰਡੇ।